ਤੋਂ ਸਖਤ ਜਿਹੜਾ ਹੈਗਾ ਫੈਸਲਾ ਇਹਨਾਂ ਦੇ ਖਿਲਾਫ ਕੀਤਾ ਜਾਵੇ।
ਪਾਕਿਸਤਾਨ ਸਾਰੇ ਕਾਰੇ ਕਰਵਾ ਰਿਹਾ ਹੈ।
26-27 ਦੇ ਲਗਭਗ ਹਿੰਦੂ ਸੀਗੇ ਜਿਨ੍ਹਾਂ ਨੂੰ ਮਾਰਿਆ ਗਿਆ ਹੈ।
ਬੰਦ ਕਰੋ, ਬੰਦ ਕਰੋ, ਬੰਦ ਕਰੋ! ਹਿੰਦੂਆਂ ਦੀ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ!
ਜਿੰਦਾਬਾਦ! ਹਿੰਦੂ ਸਿੱਖ ਏਕਤਾ ਜਿੰਦਾਬਾਦ! ਹਿੰਦੂ ਸਿੱਖ ਏਕਤਾ ਜਿੰਦਾਬਾਦ! ਹਿੰਦੂ ਸਿੱਖ ਏਕਤਾ ਜਿੰਦਾਬਾਦ! ਹਿੰਦੂ ਸਿੱਖ ਏਕਤਾ ਜਿੰਦਾਬਾਦ! ਚੱਕ ਲਓ ਮਾੜਾ ਜਿਹਾ ਇਹਨੂੰ, ਥੱਲੋਂ ਲਾਓ ਨਾ ਯਾਰ, ਥੱਲੋਂ ਲਾਓ।
ਬੜੀ ਨਿੰਦਣਯੋਗ ਘਟਨਾ ਹੋਈ ਹੈ, ਜਿਸ ਦੇ ਵਿੱਚ ਲਗਭਗ 26 ਹਿੰਦੂਆਂ ਨੂੰ, 26-27 ਦੇ ਲਗਭਗ ਹਿੰਦੂ ਸੀਗੇ ਜਿਨ੍ਹਾਂ ਨੂੰ ਮਾਰਿਆ ਗਿਆ ਹੈ ਤੇ ਉਹ ਵੀ ਧਰਮ ਦੇ ਨਾਂ ਤੇ। ਇਸ ਦਾ ਅਸੀਂ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ। ਉਸ ਦੇ ਸਬੰਧ ਦੇ ਵਿੱਚ ਇਹ ਪ੍ਰਦਰਸ਼ਨ ਸਾਡਾ ਕੀਤਾ ਗਿਆ ਹੈ।
ਨਾਮ ਜੀ?
ਆਂਚਲ ਗਰਗ।
ਇਹ ਪ੍ਰੋਟੈਸਟ ਕਰਿਆ ਜਾ ਰਿਹਾ ਹੈ, ਕਿਸ ਸੰਬੰਧ ਚ ਕੀਤਾ ਜਾ ਰਿਹਾ ਹੈ?
ਦੇਖੋ, ਕਸ਼ਮੀਰ ਦੇ ਜੋ ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਹੋਇਆ ਹੈ, ਬਹੁਤ ਨਿੰਦਣਯੋਗ ਘਟਨਾ ਹੋਈ ਹੈ। ਸਾਰਾ ਦੇਸ਼ ਇਸ ਦੇ ਖਿਲਾਫ ਹੈ। ਅਸੀਂ ਨਾ ਜਿਹੜੇ ਹਿੰਦੁਸਤਾਨ ਦੇ ਲੋਕ ਹੈ, ਇਹ ਅਮਨ ਤੇ ਸ਼ਾਂਤੀ ਪਸੰਦ ਕਰਨ ਵਾਲੇ ਲੋਕ ਹੈ। ਇਹ ਬਹੁਤ ਹੀ ਮਾੜੀ ਜਿਹੜੀ ਘਟਨਾ ਹੋਈ ਹੈ, ਇਹਦੇ ਖਿਲਾਫ ਸਾਰਾ ਸ਼ਹਿਰ ਸਾਡਾ ਭਵਾਨੀਗੜ੍ਹ ਦਾ ਅੱਜ ਤੇ ਹੋਰ ਵੀ ਕੋਨੇ-ਕੋਨੇ ਦੇ ਵਿੱਚ ਭਾਰਤ ਦੇ ਵਿੱਚ ਬਹੁਤ ਰੋਸ ਪ੍ਰਦਰਸ਼ਨ ਹੋ ਰਹੇ ਨੇਗੇ। ਤੇ 26 ਦੇ ਕਰੀਬ ਜਿਹੜੇ ਲੋਕ ਮਾਰੇ ਗਏ ਨੇ, ਅਸੀਂ ਉਹਨਾਂ ਨਾਲ ਵੀ ਸੰਵੇਦਨਸ਼ੀਲਤਾ ਜਿਹੜੀ ਹੈਗੀ ਆਪਣੀ ਪ੍ਰਗਟ ਕਰਦੇ ਆ ਤੇ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਤਾਂ ਇੱਕ ਹੌਸਲਾ ਹੀ ਦੇ ਸਕਦੇ ਹਾਂ। ਬਾਕੀ ਜੋ ਕਰਨਾ ਹੈ ਉਹ ਤਾਂ ਸਰਕਾਰਾਂ ਨੇ ਹੀ ਕਰਨਾ ਹੈ। ਤੇ ਸਰਕਾਰਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਸਖਤ ਤੋਂ ਸਖਤ ਜਿਹੜਾ ਹੈਗਾ ਫੈਸਲਾ ਇਹਨਾਂ ਦੇ ਖਿਲਾਫ ਕੀਤਾ ਜਾਵੇ।
ਜੋ ਪਹਿਲਗਾਮ ਦੇ ਵਿੱਚ, ਜੰਮੂ ਕਸ਼ਮੀਰ 'ਚ ਪਹਿਲਗਾਮ ਦੇ ਵਿੱਚ ਸਾਡੇ ਵਿਚਾਰੇ ਸੈਲਾਨੀ ਆਪਦੇ ਪਰਿਵਾਰਾਂ ਦੇ ਨਾਲ ਗਏ ਸੀ, ਉੱਥੇ ਘਿਨਾਉਣੀ ਹਰਕਤ ਕਰਨ ਵਾਲੇ ਵਿਅਕਤੀਆਂ ਨੇ, ਜਿਨ੍ਹਾਂ ਦਾ ਕੋਈ ਨਾ ਤਾਂ ਧਰਮ ਹੋ ਸਕਦਾ ਹੈ, ਨਾ ਕੋਈ ਕੁਝ ਹੋਰ ਹੋ ਸਕਦਾ ਹੈ, ਇਹਨਾਂ ਨੂੰ ਜਿਨ੍ਹਾਂ ਨੂੰ ਸ਼ਹਿ ਦਿੰਦਾ, ਪਾਕਿਸਤਾਨ ਭੇਜਦਾ ਸਾਡੇ ਇੱਥੇ ਕੰਮ ਕਰਨ ਵਾਸਤੇ। ਉਹ ਜੋ ਵਿਚਾਰੇ ਨਿਹੱਥੇ ਮਾਰੇ ਗਏ ਨੇ ਉੱਥੇ, ਉਹਨਾਂ ਦੇ ਨਾਂ ਪੁੱਛ ਕੇ, ਹਿੰਦੂ ਧਰਮ ਜਾਤ ਪੁੱਛ ਕੇ, ਹਿੰਦੂ ਜਾਂ ਮੁਸਲਮਾਨ ਪੁੱਛ ਕੇ ਮਾਰੇ ਗਏ ਨੇ। ਇੱਥੋਂ ਕਲੀਅਰ ਹੁੰਦਾ ਹੈ ਕਿ ਪਾਕਿਸਤਾਨ ਸਾਰੇ ਇਹ ਕਾਰੇ ਕਰਵਾ ਰਿਹਾ ਹੈ। ਅਸੀਂ ਇਹਦੇ ਵਿੱਚ ਸਮੂਹ ਭਵਾਨੀਗੜ੍ਹ ਨਿਵਾਸੀ, ਪੂਰੇ ਅੱਜ ਹਿੰਦੁਸਤਾਨ 'ਚ ਪ੍ਰੋਟੈਸਟ ਹੋ ਰਹੇ ਨੇ ਇਹਦੇ ਖਿਲਾਫ। ਅਸੀਂ ਇੱਥੇ ਭਵਾਨੀਗੜ੍ਹ ਦੇ ਵਿੱਚ ਵੀ ਸਾਡੀ ਜਿਹੜੀ ਹੈ ਸਨਾਤਨ ਸਭਾ ਜੋ ਵੀ ਹੈਗੇ, ਮਹਾਸਭਾ ਦੇ ਅਧੀਨ ਕੀ ਹੈ, ਇੱਥੇ ਅੱਜ ਇਹ ਪ੍ਰੋਟੈਸਟ ਕੀਤਾ ਹੈ। ਸੋ ਅਸੀਂ ਸਾਰੇ ਰਲ ਮਿਲ ਕੇ ਇਸ ਦੀ ਜਿੰਨੀ ਵੀ ਨਿੰਦਾ ਕਰ ਲਈਏ ਉਨੀ ਥੋੜ੍ਹੀ ਹੈ। ਅਸੀਂ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਤੇ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੰਨੀ ਜਲਦੀ ਇਹ 'ਤੇ ਸੰਗਿਆਨ ਲਿਆ ਜਾਵੇ ਉਨੀ ਜ਼ਿਆਦਾ ਰਹੂਗਾ, ਠੀਕ ਰਹੂਗਾ। ਤੇ ਅਗਰ ਦੇਰੀ ਹੁੰਦੀ ਹੈ ਤਾਂ ਮਾੜੀ ਗੱਲ ਹੈ। ਜਿੱਥੇ ਉਹ ਲੋਕਾਂ ਦੇ ਸੰਗਿਆਨ ਲਿਆ ਜਾਵੇ, ਉੱਥੇ ਉਹਨਾਂ ਦੇ ਵੀ ਨਾਲ ਲਿਆ ਜਾਵੇ ਜਿਹੜੇ ਲੋਕ ਉਹਨਾਂ ਨੂੰ ਸ਼ੈਲਟਰ ਦਿੰਦੇ ਨੇ। ਅਗਰ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਅਗਰ ਤੁਸੀਂ ਲੋਕ ਸਾਥ ਦੇਵੋ, ਤਾਂ ਤੁਸੀਂ ਵੀ ਖੁਸ਼ਹਾਲ ਬਣੋਗੇ। ਇਹ ਜੋ ਸੈਲਾਨੀ ਜਾਂਦੇ ਨੇ, ਤੁਹਾਡਾ ਪੇਟ ਪਾਲਣ ਵਾਸਤੇ ਜਾਂਦੇ ਨੇ, ਤੁਹਾਡੇ ਬੱਚਿਆਂ ਦੇ ਸਿਰ ਤੇ ਪਲਦੇ ਨੇ, ਤੁਹਾਡੀਆਂ ਦੁਕਾਨਦਾਰੀਆਂ ਇਹਨਾਂ ਦੇ ਸਿਰ ਤੇ ਚੱਲਦੀਆਂ ਨੇ। ਅਗਰ ਉੱਥੇ ਗਏ ਸੈਲਾਨੀਆਂ ਨੂੰ ਇੱਦਾਂ ਮਾਰਨ ਮੁੱਕਣ 'ਚ ਤੁਸੀਂ ਮਦਦ ਕਰਦੇ ਰਹੇ, ਉਹ ਅੱਤਵਾਦੀਆਂ ਨੂੰ ਤੁਸੀਂ ਛੁਪਾਉਂਦੇ ਰਹੇ, ਤਾਂ ਇੱਕ ਦਿਨ ਇਹੋ ਜਿਹਾ ਆਊਗਾ ਕਿ ਤੁਸੀਂ ਭੁੱਖੇ ਮਰਨ ਲੱਗ ਜਾਓ, ਥੋੜ੍ਹੀ ਇਹ ਨੌਬਤ ਆਊਗੀ। ਸੋ ਕੀ ਹੈ, ਸਰਕਾਰਾਂ ਵੀ ਕੰਮ ਤਦੇ ਕਰ ਸਕਦੀਆਂ ਨੇ, ਆਰਮੀ ਤਦੇ ਕੰਮ ਕਰੂਗੀ ਅਗਰ ਪਬਲਿਕ ਉਹਦਾ ਸਾਥ ਦੇਊਗੀ। ਪਬਲਿਕ ਸਾਥ ਦੇਵੇ, ਕੀ ਨਹੀਂ ਕੁਝ ਕਰਿਆ ਜਾ ਸਕਦਾ। ਸੋ ਉੱਥੋਂ ਦੇ ਰਹਿਣ ਵਾਲੇ ਨਿਵਾਸੀਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਉਹ ਸਰਕਾਰ ਦਾ ਸਾਥ ਦੇਣ, ਸਾਡੀ ਮਿਲਟਰੀ ਫੋਰਸਸ ਦਾ ਜਾਂ ਜਿੰਨੇ ਫੋਰਸਸ ਉੱਤੇ ਪੈਰਾਮਿਲਟਰੀ ਨੇ, ਉਹਦਾ ਸਾਥ ਦੇਣ, ਤਾਂ ਕਿ ਇਹ ਬੰਦੇ ਨੂੰ ਚੁਣ ਚੁਣ ਕੇ ਮਾਰਿਆ ਜਾਵੇ। ਸਾਡੇ ਹਿੰਦੁਸਤਾਨ ਨੂੰ ਸੁੱਖ ਦਾ ਸਾਹ ਕਦੋਂ ਆਊਗਾ? ਜਦੋਂ ਭਾਰਤ ਸਰਕਾਰ ਉਹ 27 ਦੇ ਬਦਲੇ 27,000 ਵਿਅਕਤੀ ਨੂੰ ਉੱਥੇ ਉਹਨਾਂ ਦਾ ਕਤਲ ਕਰਦੀ, ਉਦੋਂ ਤੱਕ ਸਾਨੂੰ ਕੋਈ ਸੁੱਖ ਦਾ ਸਾਹ ਨਹੀਂ ਆਊਗਾ। ਇਹੋ ਜਿਹੇ ਦੇਸ਼ ਨੂੰ ਜਿਹੜਾ ਪੂਰੇ ਵਰਲਡ ਦੇ ਵਿੱਚ ਕੀ ਹੈ, ਗੰਦਗੀ ਫੈਲਾ ਰਿਹਾ ਹੈ, ਉਹ ਇਹਦੇ ਉੱਤੇ ਨਾਂ ਨਿਸ਼ਾਨ ਦਾ ਖਤਮ ਕਰ ਦੇਣਾ ਚਾਹੀਦਾ ਸਰਕਾਰਾਂ ਨੂੰ ਮਿਲ ਕੇ ਬਾਕੀ ਸੂਬਾ ਕੰਟਰੀਆਂ ਦੇ ਨਾਲ। ਸੋ ਇੰਨਾ ਜਿਹਾ ਕਹਿੰਦਾ ਹੋਇਆ, ਅਸੀਂ ਇਹਦੀ ਪੁਰਸ ਕੈੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਸਰਕਾਰ ਜਲਦੀ ਤੋਂ ਜਲਦੀ ਇਹਦਾ ਸੰਗਿਆਨ ਲਵੇ। Thank you.